ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਇਹ ਵਾਲੀ ਕਲੈਕਸ਼ਨ ਜੀ ਪਿਓਰ ਸੌਫਟ camriccotton ਦੀ ਰਹੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਦੋਨੋਂ ਹੀ ਜਿਹੜੇ ਪਿਓਰ camriccotton ਚ ਰਹਿਣਗੇ ਤੇ ਪ੍ਰਾਈਸ ਇਹਨਾਂ ਦਾ ਨੌਂ ਸੌ ਦੇ ਦੋ ਸੂਟ ਰਹਿਣਗੇ। Free shipping all over India, ਜਿੱਥੇ ਮਰਜ਼ੀ ਮੰਗਵਾ ਲਓ, ਤੁਹਾਡੀ ਸ਼ਿਪਿੰਗ ਫ੍ਰੀ ਰਹੇਗੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੂਟ ਹੈ। ਫਟਾਫਟ ਆਰਡਰ ਕਰ ਲਓ, ਨੰਬਰ ਸਕਰੀਨ ਤੇ ਚੱਲ ਰਿਹਾ। ਇਹ ਨੈਕਸਟ ਆਰਟੀਕਲ ਜਿਹੜਾ ਰਹੇਗਾ ਜੀ, ਪੰਜ ਮੀਟਰ ਜਿਹੜਾ ਇਹਦਾ ਕੱਟ ਰਹੇਗਾ ਤੇ ਮਸਲੀਨ ਸਿਲਕ ਰਹੇਗਾ। ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ ਸੌਫਟ ਫੈਬਰਿਕ ਹੈ ਤੇ ਇਹਦਾ ਪ੍ਰਾਈਸ ਰਹੇਗਾ ਨੌਂ ਸੌ ਪੰਜਾਹ ਦੇ ਦੋ suit, shipping free all over ਜਿਹੜਾ ਇੰਡੀਆ ਦੇ ਵਿੱਚ ਤੁਸੀਂ ਸ਼ਿਪਿੰਗ ਫ੍ਰੀ ਮੰਗਵਾ ਸਕਦੇ ਹੋ ਜੀ। ਤੇ ਇਹਨਾਂ ਦੀ ਕਲੈਕਸ਼ਨ ਜਿਹੜੀ ਹੈ, ਤੁਸੀਂ ਆਪਣੇ ਟਾਈਪ ਦੀ ਜਿਹੜੀ ਕੋਈ ਗਾਊਨ ਬਣਾ ਸਕਦੇ ਹੋ ਜਾਂ ਕੋਟ ਸੈੱਟ ਬਣਾ ਸਕਦੇ ਹੋ ਤੇ ਜਾਂ ਫਿਰ ਸੂਟ ਬਣਾ ਸਕਦੇ ਹੋ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੂਟ ਹੈ। ਕਾਫੀ ਜਿਹੜੀ ਹੈ ਹੌਟ ਸੇਲਿੰਗ ਦੇ ਵਿੱਚ ਹੈ। ਇਹ ਕਾਫੀ ਡਿਮਾਂਡਿੰਗ ਕਲੈਕਸ਼ਨ ਹੈ ਤੇ ਸਕਰੀਨ ਜਿਹੜਾ ਹੈ ਨੰਬਰ ਚੱਲ ਰਿਹਾ ਹੈ ਸਕਰੀਨ ਤੇ, ਤੇ ਫਟਾਫਟ ਆਰਡਰ ਕਰ ਲਓ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਜੀ ਕਿ ਜਿਹੜਾ ਤੁਸੀਂ ਆਰਡਰ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਦੇ ਦਿਆ ਕਰੋ, ਕਿਉਂਕਿ ਇਹ ਵਾਲੀ ਕਲੈਕਸ਼ਨ ਜ਼ਿਆਦਾ ਟਾਈਮ ਨਹੀਂ ਰਹਿੰਦੀ ਹੈ, ਜਲਦੀ ਜਲਦੀ ਖਤਮ ਹੋ ਜਾਂਦੀ ਹੈ ਜੀ। Thank you so much.